ਅੱਜ ਪਹਿਲੀ ਵਾਰੀ ਸਨਮਾਨ ਤੇ ਮੇਰੀ ਸਿਸਟਰ ਹੈ ਜਿਹੜੀ ਮੇਰੇ ਨਾਲ ਆਈ ਆ। ਸੋ ਮੇਰੀ ਕਾਮਯਾਬੀ ਪਿੱਛੇ ਬਹੁਤ ਵੱਡਾ ਹੱਥ ਇਹਨਾਂ ਦਾ ਵੀ ਆ। ਮੇਰੇ ਹਿੱਸੇ ਦੇ ਘਰ ਦੇ ਸਾਰੇ ਕੰਮ ਇਹ ਕਰਦੀ ਆ ਤੇ ਮੈਂ ਆਪਦੀ ਪ੍ਰੈਕਟਿਸ ਕਰਦੀ ਆ, ਆਪਦੀ ਸ਼ੂਟ ਕਰਦੀ ਆ।
ਆਪਣਾ ਦੀਪਕ ਆਪ ਬਣੋ, ਬਲ ਆਪਣਾ ਜਾਣ ਲਵੋ। ਪੜ੍ਹਿਓ ਲਿਖਿਓ ਹੁਣ ਵੀ ਆਪਣਾ ਫਰਜ਼ ਪਹਿਚਾਣ ਲਵੋ। ਪੜ੍ਹਿਓ ਲਿਖਿਓ ਹੁਣ ਵੀ ਆਪਣਾ ਫਰਜ਼ ਪਹਿਚਾਣ ਲਵੋ।
ਮਿਰਜੇ ਦੀ ਲੱਗੀ ਹੇਕ ਜਿਹੀ, ਉਹ ਉੱਚੀ ਲੰਮੀ ਸੋਹਣੀ ਮੁਟਿਆਰ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ Babbal kaur।
ਹਾਂਜੀ, ਸੋ ਇਸ ਖੁਸ਼ੀ ਦੇ ਮੌਕੇ ਤੇ ਪਹੁੰਚੇ ਹੋਏ ਸਾਰਿਆਂ ਨੂੰ ਜੀ ਆਇਆਂ ਨੂੰ, ਸੋ ਨਿੱਘਾ ਸਵਾਗਤ ਆਖਦੇ ਹਾਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਤੇ ਸਾਰਿਆਂ ਨੂੰ ਇੱਥੇ ਪਹੁੰਚਣ ਲਈ ਬਹੁਤ ਬਹੁਤ ਮੁਬਾਰਕਾਂ। ਤੇ ਪ੍ਰਬੰਧਕ ਕਮੇਟੀ, ਸੋ ਜਿਸ ਨੇ ਬਹੁਤ ਸੋਹਣਾ ਸਮਾਗਮ ਰਚਿਆ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਾਡੀਆਂ ਮਾਵਾਂ ਭੈਣਾਂ ਜੋ ਵੀ ਮੇਲੇ ਵਿੱਚ ਮੁੱਖ ਮਹਿਮਾਨ ਪਹੁੰਚੇ ਨੇ ਸਾਰਿਆਂ ਨੂੰ, ਮੈਂ ਤੁਹਾਡੀ Lovely ਫਰੋਮ ਪਟਿਆਲਾ ਤੋਂ ਸਭ ਨੂੰ ਇੱਥੇ ਪਹੁੰਚਣ ਲਈ ਜੀ ਆਇਆਂ ਨੂੰ, ਸੋ ਨਿੱਘਾ ਸਵਾਗਤ ਆਖਦੀ ਹਾਂ। ਸੋ ਮੈਡਮ ਬੱਬਲ ਜੀ।
ਅੱਜ ਪਹਿਲੀ ਵਾਰੀ ਸਨਮਾਨ ਤੇ ਮੇਰੀ ਸਿਸਟਰ ਹੈ ਜਿਹੜੀ ਮੇਰੇ ਨਾਲ ਆਈ ਆ। ਸੋ ਮੇਰੀ ਕਾਮਯਾਬੀ ਪਿੱਛੇ ਬਹੁਤ ਵੱਡਾ ਹੱਥ ਇਹਨਾਂ ਦਾ ਵੀ ਆ। ਮੇਰੇ ਹਿੱਸੇ ਦੇ ਘਰ ਦੇ ਸਾਰੇ ਕੰਮ ਇਹ ਕਰਦੀ ਆ ਤੇ ਮੈਂ ਆਪਦੀ ਪ੍ਰੈਕਟਿਸ ਕਰਦੀ ਆ, ਆਪਦੀ ਸ਼ੂਟ ਕਰਦੀ ਆ।
ਸੋ ਪੰਜਾਬ ਸੱਚੀ ਵਾਕਈ ਜੀ ਮੇਲਿਆਂ ਦੀ ਧਰਤੀ ਹੈ। ਕਹਿੰਦੇ ਕਿੰਨਾ ਸੋਹਣਾ ਮੇਲਾ ਹੈ ਪੰਜਾਬ ਹਾਣੀਓ, ਮੇਲੇ ਵਿੱਚ ਪੈਂਦੀ ਆ ਧਮਾਲ ਹਾਣੀਓ, ਤੂੰਬੀ ਅਲਗੋਜ਼ੇ ਕੀਤੇ ਢੋਲ ਵੱਜਦੇ, ਭੰਗੜੇ 'ਚ ਮੋਢੇ ਨਾਲ ਮੋਢੇ ਵੱਜਦੇ। ਸੋ ਭੰਗੜਾ ਇਹ ਪੰਜਾਬ ਇੱਕ ਮੇਲੇ ਦੀ ਤਰ੍ਹਾਂ ਹੈ ਜੀ।
ਤਿੰਨ ਰੰਗ ਨਹੀਂ ਓ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਇਹ ਜ਼ਿੰਦਗੀ ਦੀ ਸੱਚਾਈ ਹੈ, ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਕਹਿੰਦੇ ਗੱਲ ਜਦੋਂ ਕਰੀਏ ਤੇ ਕਰੀਏ ਵਿਚਾਰ ਨਾਲ, ਸੋਹਣਾ ਹੋਰ ਸੋਹਣਾ ਲੱਗੇ ਸੋਚਾਂ ਤੇ ਵਿਚਾਰ ਨਾਲ। ਭਾਰ ਜ਼ਿੰਮੇਵਾਰੀਆਂ ਦਾ ਉਹ ਕੀ ਉਠਾਉਣਗੇ, ਡਿੱਗ ਡਿੱਗ ਪੈਂਦੇ ਜਿਹੜੇ ਆਪਣੇ ਹੀ ਭਾਰ ਨਾਲ। ਗੁਰੂ ਜਦੋਂ ਝਿੜਕੇ ਤੇ ਧੰਨ ਭਾਗ ਜਾਣੀਏ, ਮਰਿਆ ਨਹੀਂ ਕਦੇ ਕੋਈ ਮਾਪਿਆਂ ਦੀ ਮਾਰ ਨਾਲ। ਸੋ ਸਾਡੇ ਵੱਲੋਂ ਇਹੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਮਾਪਿਆਂ ਦਾ ਸਤਿਕਾਰ ਕਰੋ, ਐਨਾ ਕੁ ਸਤਿਕਾਰ ਕਰੋ ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਆ, ਆਹ ਵੀਡੀਓ ਜਾਊਗੀ, ਕਿ ਦੁਨੀਆ ਦੇ ਵਿੱਚ ਜਿੰਨੇ ਵੀ ਬਿਰਧ ਆਸ਼ਰਮ ਨੇ ਸਾਰੇ ਬੰਦ ਹੋ ਜਾਣ।
ਤੇ ਇੱਕ ਵਾਰ ਆਪਣੇ ਮਾਪਿਆਂ ਦੇ ਨਾਮ ਦੀ ਤਾੜੀ ਲਾ ਦਿਓ, ਜਿਹੜੇ ਆਪਣੇ ਮਾਪਿਆਂ ਨੂੰ ਪਿਆਰ ਕਰਦੇ ਨੇ, ਜ਼ੋਰਦਾਰ ਤਾੜੀ। ਵਾਹ ਜੀ ਵਾਹ।
ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ।
ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਓਏ ਸਾਰਾ ਆਲਮ ਕਹਿੰਦਾ। ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਓਏ ਸਾਰਾ ਆਲਮ ਕਹਿੰਦਾ। ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ। ਮਾਪਿਆਂ ਵਰਗੇ ਦੁਨੀਆ ਤੇ ਕੋਈ, ਮਾਪਿਆਂ ਵਰਗੇ ਦੁਨੀਆ ਤੇ ਕੋਈ ਹੋਰ ਨਾ ਰਿਸ਼ਤੇ ਨਾਤੇ।
ਤਿੰਨ ਰੰਗ ਨਹੀਂ ਲੱਭਣੇ ਬੀਬਾ,
ਤਿੰਨ ਰੰਗ ਨਹੀਂ ਲੱਭਣੇ
ਬੀਬਾ, ਹੁਸਨ ਜਵਾਨੀ ਦੇ ਮਾਪੇ।
ਤਿੰਨ ਰੰਗ ਨਹੀਂ ਲੱਭਣੇ
ਬੀਬਾ, ਹੁਸਨ ਜਵਾਨੀ ਦੇ ਮਾਪੇ।
ਤਿੰਨ ਰੰਗ ਨਹੀਂ ਲੱਭਣੇ ਬੀਬਾ,
ਹੁਸਨ ਜਵਾਨੀ ਦੇ ਮਾਪੇ।
ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ, ਕਦੇ ਨਾ ਗੁੱਝੇ ਰਹਿੰਦੇ। ਹੁਸਨ ਹੱਟਾਂ ਤੇ ਮੁੱਲ ਨਾ ਵਿਕਦੇ, ਦੁਨੀਆ ਵਾਲੇ ਕਹਿੰਦੇ। ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ, ਕਦੇ ਨਾ ਗੁੱਝੇ ਰਹਿੰਦੇ। ਹੁਸਨ ਹੱਟਾਂ ਤੇ ਮੁੱਲ ਨਾ ਵਿਕਦੇ, ਦੁਨੀਆ ਵਾਲੇ ਕਹਿੰਦੇ। ਕਿਸ ਦੇ ਲੇਖੀਂ ਕੀ ਲਿਖ ਦਿੰਦਾ, ਕਿਸ ਦੇ ਲੇਖੀਂ ਕੀ ਲਿਖ ਦਿੰਦਾ,
ਉਹੀ ਜਾਣਦਾ ਆਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ।
ਤਿੰਨ ਰੰਗ ਨਹੀਂ ਲੱਭਣੇ
ਬੀਬਾ, ਹੁਸਨ ਜਵਾਨੀ ਦੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ।
ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਰਹਿਣ ਬਹਾਰਾਂ। ਸਦਾ ਨਾ ਰਹਿੰਦੀ ਚੜ੍ਹੀ ਜਵਾਨੀ, ਸਦਾ ਨਾ ਮਹਿਫਿਲ ਯਾਰਾਂ। ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਰਹਿਣ ਬਹਾਰਾਂ। ਸਦਾ ਨਾ ਰਹਿੰਦੀ ਚੜ੍ਹੀ ਜਵਾਨੀ, ਸਦਾ ਨਾ ਮਹਿਫਿਲ ਯਾਰਾਂ। ਕੌਣ ਖੁਸ਼ੀ ਦੀਆਂ ਘੜੀਆਂ ਗਿਣਦਾ, ਕੌਣ ਖੁਸ਼ੀ ਦੀਆਂ ਘੜੀਆਂ ਗਿਣਦਾ, ਕੌਣ ਖੁਸ਼ੀ ਨੂੰ ਨਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ। ਉਹ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ। Thank you. ਜੇ ਵਧੀਆ ਲੱਗਿਆ ਤਾਂ ਤਾੜੀ ਦਾ ਸਾਥ ਜ਼ਰੂਰ ਦੇ ਦਿਓ।
ਕਿਉਂਕਿ ਦੇਖੋ ਜੀ, ਆਪਾਂ ਆਪਣੇ ਮਾਂ-ਬਾਪਾਂ ਕਰਕੇ ਇਹ ਜ਼ਿੰਦਗੀ ਦੇਖੀ ਹੈ, ਠੀਕ ਹੈ ਜੀ। ਉਹਨਾਂ ਦਾ ਕਰਜ਼ ਆਪਾਂ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ, ਸਾਰੀ ਜ਼ਿੰਦਗੀ ਤੱਕ ਉਹਨਾਂ ਦਾ ਕਰਜ਼ ਨਹੀਂ ਆਪਾਂ ਦੇ ਸਕਦੇ। ਸੋ ਇੱਕ ਵਾਰ ਮੇਰੇ ਕਹਿਣ ਤੇ ਇੱਕ ਵਾਰ ਹੋਰ ਤਾੜੀ ਲਗਾ ਦਿਓ ਆਪਣੇ ਮਾਂ-ਬਾਪਾਂ ਦੇ ਨਾਮ।
ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ। ਬੜਾ ਸੋਹਣਾ ਗੀਤ ਮੇਰੇ ਤੋਂ ਪਹਿਲਾਂ ਗਾ ਕੇ ਗਏ ਨੇ ਜਿਹੜੇ ਸਿੰਗਰ ਗਾ ਰਹੇ ਸੀਗੇ, ਕਿਉਂਕਿ ਮਾਂ ਦਾ ਨਾਂ ਰੱਬ ਤੋਂ ਵੀ ਪਹਿਲਾਂ ਆਉਂਦਾ ਹੈ। ਕਹਿੰਦੇ ਰੱਬ ਦੀ ਵੀ ਤਾਂ ਕੋਈ ਮਾਂ ਹੋਣੀ ਹੈ, ਇੱਥੇ ਨਹੀਂ ਤਾਂ ਕਿਸੇ ਤਾਂ ਥਾਂ ਹੋਣੀ ਹੈ। ਸੋ ਬੇਸ਼ੱਕ ਸਾਨੂੰ ਨਹੀਂ ਪਤਾ, ਪਰ ਹਰ ਬੰਦੇ ਦੀ ਕੋਈ ਨਾ ਕੋਈ ਮਾਂ ਹੁੰਦੀ ਆ, ਤਾਂ ਹੀ ਉਹ ਦੁਨੀਆ ਦੇ ਵਿੱਚ ਆਉਂਦਾ। ਮਾਂ ਤੋਂ ਬਿਨਾਂ ਦੁਨੀਆ ਦੇ ਵਿੱਚ ਪੈਦਾ ਹੋਣਾ, ਆਉਣਾ ਬਿਲਕੁਲ ਅਸੰਭਵ ਹੈ। ਓ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਓ ਮਾਂ ਹੈ ਰੱਬ ਦਾ ਨਾਂ ਓ ਦੁਨੀਆ ਵਾਲਿਓ। ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਓ ਮਾਂ ਹੈ ਰੱਬ ਦਾ ਨਾਂ ਓ ਦੁਨੀਆ ਵਾਲਿਓ। ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਓ ਪਾਉਂਦੀ ਸੁੱਕੀ ਥਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਨਾਮ ਹੈ ਦੂਜਾ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਮਾਂ ਹੈ ਰੱਬ ਦਾ ਨਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। Thank you so much. ਸੋ ਇੰਨੀ ਕੁ ਹਾਜ਼ਰੀ ਸਾਡੀ ਪ੍ਰਵਾਨ ਕਰਿਓ। ਗਾਉਂਦਿਆਂ ਹੋਇਆਂ, ਬੋਲਦਿਆਂ ਹੋਇਆਂ ਸਾਡੇ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ, ਸੋ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। Thank you so much.
Thank you.
ਇਹ ਘਰਾਚੋਂ ਪਿੰਡ ਹੈ ਜਿਹੜਾ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦਾ ਹੈ। ਬਹੁਤ ਵਾਰੀ ਮੈਂ ਪਹਿਲਾਂ ਵੀ ਤੁਹਾਡੇ ਇੱਥੇ ਮੇਲੇ ਲਾ ਕੇ ਗਈ ਹਾਂ। ਤੀਆਂ ਦਾ ਮੇਲਾ ਲੱਗਿਆ ਸੀ, ਉੱਥੇ ਵੀ ਮੈਨੂੰ ਬੁਲਾਇਆ ਸੀ। ਸੋ ਤੁਹਾਡਾ ਪਿੰਡ ਹੱਸਦਾ ਰਹੇ, ਵਸਦਾ ਰਹੇ, ਆਬਾਦ ਰਹੇ, ਤਰੱਕੀਆਂ ਕਰੇ ਅੱਗੇ ਤੇ ਖੁਸ਼ੀਆਂ ਮਾਣੋ। ਜਿੰਦਾਬਾਦ ਜਵਾਨੀ, ਸਾਰੇ ਜਿਉਂਦੇ ਵਸਦੇ ਰਹੋ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। Thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਮੈਡਮ Babbal kaur, ਉਹਨਾਂ ਦੇ ਨਾਲ ਹੀ lovely ਪਟਿਆਲਾ। ਸੋ ਬਹੁਤ ਸੋਹਣੀ ਪਰਫਾਰਮ, ਤਾੜੀਆਂ ਲਾ ਦਿਓ ਇਹਨਾਂ ਦੇ ਲਈ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਵਿੱਕੀ ਪੁਲਸੀਆ ਜੀ ਤੇ ਉਹਨਾਂ ਦੇ ਨਾਲ ਹੀ ਰਾਮਵੀਰ ਭਰਾ ਸਾਡਾ ਮੈਂਬਰ ਸਾਹਿਬ, ਉਹ ਆਪਣਾ ਸਨਮਾਨ ਲੈ ਲੈਣ ਜੀ। ਉਹਦੇ ਨਾਲ ਹੀ ਮੈਂ ਗੁਜ਼ਾਰਿਸ਼ ਕਰਾਂ, ਜਿੰਨੇ ਵੀ ਇੱਥੇ ਦੇ ਸਾਡੇ ਪ੍ਰਬੰਧਕ ਵੀਰ ਹੈ, ਜੋ ਆਪਣੀਆਂ ਸੇਵਾਵਾਂ ਲਵਾ ਰਹੇ ਆ, ਸਾਡੇ ਮੈਂਬਰ ਸਾਹਿਬਾਨ, ਉਹ ਆਪਣੀਆਂ ਜੋ ਸਨਮਾਨ ਚਿੰਨ੍ਹ ਉਹ ਲੈ ਲੈਣ। ਮੈਂ ਇਕੱਲਾ ਇਕੱਲਾ ਨਾਮ ਬੋਲੂੰਗਾ, ਜਲਦੀ ਤੋਂ ਪਹਿਲਾਂ ਆ ਜਾਣ ਜੀ। ਉਹ ਵੀ ਸਾਡੇ ਵਿਚਕਾਰ ਅੱਜ ਪਹੁੰਚੇ ਆ ਪੂਰੇ ਕਲੱਬ ਦੇ ਵੱਲੋਂ। ਸੋ ਹੁਣ ਮੈਂ ਸੱਦਾ
2 ਮਿੰਟ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਬੰਤ ਪ੍ਰਧਾਨ ਜੀ 2 ਮਿੰਟ ਲਾਉਣਗੇ। ਆਜੋ ਵੀਰ ਜੀ।
ਸੋ ਉਹਨਾਂ ਦੀ ਪੂਰੀ ਟੀਮ। lovely ਜੀ, ਗੁਜ਼ਾਰਿਸ਼ ਹੈ, ਪਹਿਲਾਂ ਤਾਂ ਆਪਣੇ ਚੈਨਲ ਤੇ ਜੋ ਅੱਜ ਦਾ ਲਾਈਵ 1 2 3 ਕਬੱਡੀ, ਇਹਨੂੰ ਸਟੇਟਸ ਜ਼ਰੂਰ ਪਾ ਦੇ, ਕਿਉਂਕਿ ਦੇਸਾਂ ਵਿਦੇਸਾਂ ਦੇ ਵਿੱਚ ਪਹੁੰਚੇ ਅੱਜ ਸਾਰਾ ਲਾਈਵ। ਸੋ ਬਹੁਤ ਬਹੁਤ ਧੰਨਵਾਦ, ਸਾਡੇ ਵਿਚਕਾਰ ਪੁੱਜੇ ਹੈ ਸੋ ਬੰਤ ਪ੍ਰਧਾਨ ਜੀ, ਜਿਨ੍ਹਾਂ ਦੇ ਸਟੋਰੀਆਂ ਅਤੇ ਜਿਨ੍ਹਾਂ ਦੇ ਇੱਕ ਇੱਕ ਬੋਲ ਅੱਜ ਦੁਨੀਆ ਤੇ ਗੂੰਜ ਰਹੇ ਆ। ਸੋ ਉਹਨਾਂ ਦੇ ਨਾਲ ਹੀ ਸਾਡੇ ਬਾਈ ਭੂਰਾ ਜੀ ਅਤੇ Babbal kaur ਅਤੇ ਉਹਨਾਂ ਦੇ ਨਾਲ ਹੀ lovely ਪਟਿਆਲਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਤੇ ਧੰਨਵਾਦ ਜੋ ਵੀ ਸੰਗਤਾਂ ਅੱਜ ਇਸ ਪੰਡਾਲ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਆ। ਅਤੇ ਜੋ ਵੀ ਨਗਰ ਦੇ ਵਿੱਚ ਹਜੇ ਸੰਗਤ ਆਪਣੇ ਘਰਾਂ 'ਚ ਬੈਠੀਆਂ ਨੇ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਜਲਦੀ ਤੋਂ ਪਹਿਲਾਂ ਇਸ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਅੱਜ ਇਸ ਮੰਚ ਤੇ ਉਹ ਫਨਕਾਰ ਪਹੁੰਚੇ ਆ ਕਿ ਜਿਨ੍ਹਾਂ ਨੂੰ ਅਕਸਰ ਤੁਸੀਂ YouTube ਚੈਨਲਾਂ ਦੇ ਰਾਹੀਂ, ਇੰਸਟਾ ਦੇ ਰਾਹੀਂ ਦੇਖਦੇ ਹੋ। ਅੱਜ ਸਾਡੇ ਵਿਚਕਾਰ ਪੁੱਜੇ ਆ ਬੰਤ ਪ੍ਰਧਾਨ ਜੀ।
ਹਲੇ ਹਲੇ ਆ ਤਾਂ ਬੰਦ ਹੀ ਕਰ ਦੋ, ਮੈਂ ਗਾਉਂਦਾ ਨਹੀਂ। ਤੇ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ ਜੀ, ਪਿੰਡ ਵਾਸੀ ਘਰਾਚੋਂ ਦਾ ਸਾਰਿਆਂ ਦਾ ਜੀ, ਤੇ ਲੱਖ ਲੱਖ ਮੁਬਾਰਕਾਂ ਡਾਕਟਰ ਭੀਮ ਰਾਓ ਦੀਆਂ ਜੀ ਸਾਰੇ ਨਗਰ ਨੂੰ ਤੇ ਸਾਰੀ ਕਮੇਟੀ ਨੂੰ ਜੀ। ਤੇ ਬਾਕੀ ਕਿਵੇਂ ਹੋ, ਕੈਸੇ ਹੋ ਸਾਰੇ, ਠੀਕ ਹੋ? ਹੈ ਸੈੱਟ ਹੈ ਮਾਹੌਲ ਜਨਮ ਦਿਨ ਦਾ ਅੱਜ ਹੈ? ਤੇ ਬਹੁਤ ਘੈਂਟ ਮੇਲਾ ਬਈ ਯਾਰ, ਸਿਰਾ ਲਾ ਰੱਖਿਆ ਜਮਾ। ਤੇ ਆਜੋ ਮਣੀ ਬਈ, ਆਇਆ ਲਵਲੀ ਤੇ ਭੈਣ ਬੱਬਲ ਵੀ ਪਹੁੰਚੀ ਅੱਜ। ਆਜੋ ਆਜੋ, ਲੈ ਲਵਲੀ ਸੁਣਾ ਕੁਛ ਤੂੰ।
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜਿੰਨੇ ਵੀ ਪਤਵੰਤੇ ਸੱਜਣ ਆਏ ਨੇ। ਤੇ ਸਭ ਤੋਂ ਬਾਅਦ ਉਦੋਂ ਬਾਅਦ ਚ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਬਾਈ, ਮੈਂ ਨਰਵਸ ਹੋ ਰਿਹਾ। ਆਹ ਨਾ ਕਰੋ, ਮੈਂ ਪਹਿਲਾਂ ਹੀ ਡਰੀ ਜਾਂਦਾ ਗਾ। ਤੇ ਬਹੁਤ ਬਹੁਤ ਧੰਨਵਾਦ ਸਾਰੀ ਹੀ ਅੰਬੇਦਕਰ ਕਮੇਟੀ ਦਾ, ਬਹੁਤ ਬਹੁਤ ਦਿਲੋਂ ਸ਼ੁਕਰੀਆ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਸੋ ਬਹੁਤ ਵਧੀਆ ਪ੍ਰਬੰਧ ਲੱਗਿਆ ਤੇ ਸਾਰੇ ਹੀ ਘਰਾਚੋਂ ਨਿਵਾਸੀਆਂ ਨੂੰ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਜੀ ਦੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਬਹੁਤ ਵਧੀਆ ਪ੍ਰਬੰਧ ਲੱਗਿਆ ਤੇ ਬਾਈਆਂ ਨੇ ਬਹੁਤ ਸਾਰਾ ਮਾਣ ਸਤਿਕਾਰ ਕਰਿਆ। ਸੋ ਬਹੁਤ ਬਹੁਤ ਧੰਨਵਾਦ, ਜਿੰਨਾ ਧੰਨਵਾਦ ਕਰੀਏ ਓਨਾ ਘੱਟ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ ਵੀ ਬਾਈਆਂ ਦਾ ਕਿਵੇਂ thanks ਕਰ ਸਕੀਏ। ਤੇ ਉਸ ਤੋਂ ਬਾਅਦ ਚ ਬਾਈ ਮਨੀ ਸ਼ਰਮਾ।
ਸਾਰਿਆਂ ਤੋਂ ਪਹਿਲਾਂ ਸਾਰੇ ਘਰਾਚੋਂ ਨਗਰ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਇੰਨੇ ਜੋਗੇ ਹੈ ਨਹੀਂ ਜਿੰਨਾ ਕੁ ਮਾਣ ਬਖਸ਼ਿਆ ਨਾ, ਤੇ ਉਰੇ ਅਸੀਂ ਸੁਣਾ ਵੀ ਨਹੀਂ ਸਕਦੇ ਆਪਣੇ ਗਾਣੇ ਇਹ ਜਿਹੇ ਨਾ। ਚਲੋ ਤੁਸੀਂ ਪਿਆਰ ਦਿੱਤਾ ਤੇ ਤੁਹਾਡੇ ਸਾਰੇ ਨਗਰ ਦਾ ਧੰਨਵਾਦ ਆ। ਤੇ ਮੈਂ ਤਾਂ ਬਸ ਇੰਨੀ ਕਹਿ ਸਕਦਾ, ਮੈਂ ਨਰਵਸ ਹੋਈ ਜਾਂਦਾ ਅੱਜ, ਤੇ ਸ਼ੁਕਰੀਆ ਬਈ।
ਅਸੀਂ ਬਈ ਅਸਲ ਤੁਹਾਨੂੰ ਸਹੀ ਗੱਲ ਦੱਸੀਏ, ਕੈਮਰਿਆਂ ਤੇ ਬੋਲਣ ਵਾਲੇ ਆ, ਇਕੱਠ ਜ਼ਿਆਦਾ ਦੇਖ ਕੇ ਕਿਰਾ ਤਾਂ ਸਾਡੇ ਪੈਰ ਨਿਕਲਦੇ ਨੇ ਕਿ ਨਹੀਂ ਬੰਦ
ਹੈ? ਮੇਰੇ ਨਿਕਲਦੇ।
ਤੂੰ ਫਿਰ ਥੋੜਾ ਜਿਹਾ ਹੰਡਿਆ ਹੋਇਆ। 8 ਸਿਲੰਡਰ ਹੈ ਤੂੰ ਤਾਂ।
12 ਸਿਲੰਡਰ।
12, ਦੋ ਚਾਰ ਹੋਰ ਵਧਾ ਤੇ। ਅੱਛਾ, ਸਾਡੇ ਤਾਂ ਫਿਰ ਦੂਜਾ ਤੀਜਾ ਹੀ ਲੱਗਿਆ ਹੋਇਆ ਮੈਨੂੰ ਲੱਗਦਾ ਹੈ ਜੀ। ਬਾਕੀ ਭੈਣ Babbal Kaur.
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you so much, ਤੁਸੀਂ ਸਾਨੂੰ ਇੱਥੇ ਬੁਲਾਇਆ ਤੇ ਇੰਨਾ ਮਾਣ ਬਖਸ਼ਿਆ। ਅਸੀਂ ਤੁਹਾਡੇ ਵਰਗੇ ਘਰਾਂ ਚੋਂ ਹੀ, ਛੋਟੇ ਘਰਾਂ ਚੋਂ ਹੀ ਪੈਦਾ ਹੋਏ ਆ। ਤੁਸੀਂ ਸਾਨੂੰ ਸਟਾਰ ਬਣਾਇਆ ਹੋਇਆ। ਸੋ ਜਿੰਨੀ ਸਾਡੀ ਕਾਮਯਾਬੀ ਹੈਗੀ ਆ, ਉਹਦਾ ਸਿਹਰਾ ਜਿਹੜਾ ਹੈਗਾ, ਉਹ ਸਾਰਾ ਤੁਹਾਡੇ ਸਿਰ ਜਾਂਦਾ ਹੈ। ਸੋ ਜਦੋਂ ਵੀ ਤੁਸੀਂ ਬੁਲਾਓਗੇ, ਸਾਡੇ ਕੋਲ ਜਦੋਂ ਵੀ ਸਮਾਂ ਹੋਇਆ, ਅਸੀਂ ਤੁਹਾਡੇ ਇੱਕ ਕਾਲ ਤੇ, ਇੱਕ ਸੱਦੇ ਤੇ ਪਹੁੰਚਾਂਗੇ। ਇਹ ਸਾਡਾ ਪ੍ਰੋਮਿਸ ਹੈ। Thank you so much, ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ ਇੱਥੇ। ਜਿੰਨੀ ਵੀ ਕਮੇਟੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਦਿਲੋਂ। ਤੇ ਬਾਕੀ ਮੈਂ ਤੁਹਾਡੇ ਲਈ ਇਹ ਦੁਆ ਕਰਦੀ ਹਾਂ ਕਿ ਇਹ ਜਿਹੜਾ ਪਿੰਡ ਹੈ ਘਰਾਚੋਂ, ਐਦਾਂ ਹੀ ਹੱਸਦਾ ਵਸਦਾ ਰਹੇ, ਆਬਾਦ ਰਹੇ। ਇੱਥੋਂ ਕੁਝ ਨਹੀਂ ਲੈ ਕੇ ਜਾਣਾ, ਬਸ ਇਹ 4 ਦਿਨ ਦਾ ਮੇਲਾ ਹੈ ਜ਼ਿੰਦਗੀ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ। ਅਸੀਂ ਸਾਰੇ ਸੁਣਦੇ ਆ, 2.5 ਦਿਨ ਦੀ ਪਰੌਣੀ ਇੱਥੇ ਤੂੰ ਐਵੇਂ ਨਾ ਜਿੰਦੇ ਮਾਣ ਕਰੀਂ। ਸੋ ਅਸੀਂ ਤੁਹਾਡੇ ਬਣਾਏ ਹੋਏ ਕਲਾਕਾਰ ਆ, ਅਸੀਂ ਮਾਣ ਨਹੀਂ ਕਰਦੇ ਕਦੇ ਵੀ। ਤੁਹਾਡੇ ਸਜਦੇ 'ਚ ਹਮੇਸ਼ਾ ਹੀ ਜਿਹੜਾ ਸਾਡਾ ਸਿਰ ਹੈ, ਐਦਾਂ ਹੀ ਝੁਕਿਆ ਰਹੇਗਾ। ਤੁਸੀਂ ਜਦੋਂ ਵੀ ਬੁਲਾਓਗੇ, ਅਸੀਂ ਆਵਾਂਗੇ। ਸੋ ਬਹੁਤ ਬਹੁਤ thanks ਕਰਦੀ ਹਾਂ ਮੈਂ ਸਾਰਿਆਂ ਦਾ। ਤੇ ਇੱਕ ਵਾਰੀ ਆ ਜਿਹੜਾ ਕਮੇਟੀ ਨੇ ਪ੍ਰਬੰਧ ਕੀਤਾ, ਇਹਦੇ ਲਈ ਤੁਸੀਂ ਜ਼ਰੂਰ ਤਾੜੀਆਂ ਦਾ ਜਿਹੜਾ ਹੈਗਾ ਯੋਗਦਾਨ ਪਾਓ। ਬਾਕੀ thank you so much, ਤੁਸੀਂ ਇੱਥੇ ਸਾਨੂੰ ਬੁਲਾਇਆ।
ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਬਹੁਤ ਹੀ ਸਤਿਕਾਰਯੋਗ Babbal Kaur, ਜੋ ਸੋਸ਼ਲ ਮੀਡੀਆ ਤੇ ਪੂਰੇ ਛਾਏ ਹੋਏ ਨੇ। ਸੋ ਹੁਣ ਸਾਡੇ ਪ੍ਰਬੰਧਕਾਂ ਨੂੰ ਗੁਜ਼ਾਰਿਸ਼ ਕਰਾਂ, ਬਾਈ ਗੁਰਪਿਆਰ, ਬਾਈ ਲੱਖੀ ਜੀ, ਤੇ ਕਿ ਇਹਨਾਂ ਦਾ ਜੋ ਸਨਮਾਨ ਹੈ ਬਾਈ ਬੰਤ ਪ੍ਰਧਾਨ ਅਤੇ ਉਹਨਾਂ ਦੇ ਨਾਲ ਹੀ ਭੂਰਾ ਜੀ ਅਤੇ ਉਹਨਾਂ ਦੇ ਨਾਲ ਹੀ ਮੈਡਮ Babbal Kaur ਅਤੇ ਮਨੀ ਜੀ ਅਤੇ ਉਹਨਾਂ ਦੇ ਨਾਲ ਹੀ ਮਨੀ ਸ਼ੇਰੋਂ ਤੇ ਮਨੀ ਨਮੋਲ। ਸੋ ਉਹਨਾਂ ਦਾ ਸਨਮਾਨ ਹੈ ਜੀ। ਉਸ ਤੋਂ ਬਾਅਦ
ਜਿੰਨੀਆਂ ਵੀ ਕਮੇਟੀਆਂ ਸਾਡੇ ਵਿਚਕਾਰ ਪਹੁੰਚੀ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਆ ਸਾਰੇ ਭਰਾਵਾਂ ਦੇ ਕਿ ਆਪੋ ਆਪਣਾ ਸਨਮਾਨ ਲੈਂਦੇ ਜਾਓ। ਸਾਡੇ ਜਿਹੜੇ ਸਨਮਾਨ ਕਮੇਟੀ ਉਹ ਸਨਮਾਨ ਕਰ ਰਹੇ ਆ। ਸੋ ਮੈਂ ਬੇਨਤੀ ਕਰਾਂਗਾ ਸਾਡੀ ਬਘਰੌਲ ਵਾਲੀ ਕਮੇਟੀ ਨੂੰ, ਬਘਰੌਲ ਵਾਲੀ ਕਮੇਟੀ, ਇੱਕ ਵਾਰੀ ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ। ਜਦੋਂ ਕਹਿੰਦੇ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਕੋਈ ਛੇੜਛਾੜ ਹੋਈ ਤਾਂ ਇਹਨਾਂ ਵੀਰਾਂ ਨੇ ਪੂਰਾ ਡਟ ਕੇ ਮੁਕਾਬਲਾ ਕੀਤਾ। ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ। ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਗੁਰਸੇਵਕ ਸਿੰਘ ਜੀ, ਸੋ ਬੜਾ ਧੰਨਵਾਦ ਆ ਉਹਨਾਂ ਭਰਾਵਾਂ ਦਾ। ਔਰ ਨੰਬਰਦਾਰ ਸਰਦਾਰ ਪਵਿੱਤਰ ਸਿੰਘ ਜੀ, ਮੈਂਬਰ ਸਾਹਿਬ ਗੁਰਦੀਪ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ ਪੰਨੂ ਕਲੱਬ ਪ੍ਰਧਾਨ, ਸੋ ਉਹਨਾਂ ਦਾ ਵੀ ਬੜਾ ਧੰਨਵਾਦ। ਲਖਵਿੰਦਰ ਸਿੰਘ ਜੀ ਪੰਨੂ ਔਰ ਸਾਡਾ ਸਤਿਕਾਰਯੋਗ ਬਾਈ ਜੱਗੀ ਔਰ ਬਾਈ ਜੱਗਾ ਜੀ ਔਰ ਜੀਵਨ ਸਿੰਘ ਜੀ, ਸਤਿਗੁਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਸੋ ਮੈਂ ਵੀਰਾਂ ਨੂੰ ਬੇਨਤੀ ਕਰਾਂ, ਸਾਡੇ ਅਕਬਰਪੁਰ ਤੋਂ ਸਾਡੇ ਭਰਾ ਵੀ ਪਹੁੰਚੇ ਹੋਏ ਆ।
ਸੋ ਵਾਲਮੀਕ ਕਮੇਟੀ ਦੇ ਪ੍ਰਧਾਨ ਸਾਡੇ ਵੀਰ ਅਵਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ, ਔਰ ਜਿੰਨੀਆਂ ਵੀ ਕਮੇਟੀਆਂ ਪਹੁੰਚੀਆਂ ਨੇ, ਮੈਂ ਬੇਨਤੀ ਕਰਾਂਗਾ ਕਿ ਸਾਡੇ ਜਿਹੜੇ ਸਾਡੇ ਭਰਾ ਨੇ ਉਹ ਸਨਮਾਨ।
ਲੱਖ ਵਧਾਈਆਂ, ਕਿਉਂਕਿ ਤੁਹਾਡਾ ਬਹੁਤਾ ਸਮਾਂ ਮੈਂ ਖਰਾਬ ਨਹੀਂ ਕਰਨਾ, ਕਿਉਂਕਿ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੇ, ਬਹੁਤ ਸਾਰੇ ਬੱਚਿਆਂ ਨੇ ਇਸ ਸਟੇਜ ਤੇ ਅੱਜ ਤੁਹਾਡੇ ਰੂਬਰੂ ਹੋਣਾ ਹੈ। ਸੋ ਤੁਹਾਡਾ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਪਰਵਿੰਦਰ ਸਿੰਘ ਜੀ ਘੁਮਾਣ, ਬੀਜੇਪੀ ਯੂਥ ਪ੍ਰਧਾਨ ਸੰਗਰੂਰ, ਸਹਿਜਪ੍ਰੀਤ ਸਿੰਘ ਬੱਟੜਿਆਣਾ ਅਤੇ ਉਹਨਾਂ ਦੇ ਨਾਲ ਹੀ ਜਸਵਿੰਦਰ ਸਿੰਘ, ਬਾਈ ਰਜਤ ਸਿੰਘ ਅਤੇ ਉਹਨਾਂ ਦੇ ਨਾਲ ਹੀ ਸੰਜੀਵ ਕੁਮਾਰ ਜੀ ਤੇ ਕਰਨ ਝਨੇੜੀ ਜੀ, ਇਹ ਆਪਣਾ ਸਨਮਾਨ ਲਈ ਜਾਣ ਜੀ, ਜਲਦੀ ਤੋਂ ਪਹਿਲਾਂ ਆ ਜਾਓ। ਤੇ ਉਸ ਦੇ ਨਾਲ ਇਹ ਸੀ ਸਾਡੇ ਡਾਕਟਰ ਕਸ਼ਮੀਰ ਸਿੰਘ ਜੀ ਘਰਾਚੋਂ। ਸੋ ਹੁਣ ਮੈਂ ਨਾਲ ਦੀ ਨਾਲ ਧੰਨਵਾਦ ਕਰਾਂ ਜੋ ਅੱਜ ਇਸ ਚੇਤਨਾ ਮਾਰਚ ਦੇ ਵਿੱਚ ਆਪਣੇ ਵਡਮੁੱਲੇ ਕਦਮਾਂ ਨੂੰ ਲੈ ਕੇ, ਸੋ ਆਪਣੇ ਬੋਲਾਂ ਦੀਆਂ ਮਹਿਕਾਂ ਨੂੰ ਖਿਲਾਰਦੇ ਹੋਏ ਸਾਡੇ ਵਿਚਕਾਰ ਪੁੱਜੇ ਹੈ ਪ੍ਰੀਤੀ ਮਹੰਤ ਜੀ, ਜਿਨ੍ਹਾਂ ਨੇ ਅਕਸਰ ਹੀ ਧਾਰਮਿਕ ਪ੍ਰੋਗਰਾਮਾਂ ਤੇ ਜਾ ਕੇ ਜਾਂ ਜਿੱਥੇ ਵੀ ਇਹਨਾਂ ਨੂੰ ਸੱਦਾ ਦਿੱਤਾ ਜਾਂਦਾ ਹੈ, ਇਹ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚਦੇ ਆ। ਸੋ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਾਡੇ ਪੂਰੇ ਕਲੱਬ ਦੇ ਵੱਲੋਂ ਜੀ ਆਇਆਂ ਨੂੰ ਤੇ ਮੋਸਟ welcome ਕਹਿੰਦੇ ਆ। ਤੇ ਇਸ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ, ਮਾਣਯੋਗ ਅਜੈਬ ਸਿੰਘ ਜੀ, ਪ੍ਰਧਾਨ ਸਾਹਿਬ, ਗੁਰਦੁਆਰਾ ਸਾਹਿਬ ਪਿੰਡ ਬਲਵਾੜ ਖੁਰਦ, ਉਹ ਵੀ ਪਹੁੰਚ ਚੁੱਕੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਤੇ ਉਹਨਾਂ ਦੇ ਨਾਲ ਹੀ ਧੰਨਵਾਦ ਸਾਡੇ ਮਾਣਯੋਗ ਵਿਕਰਮ ਸਿੰਘ ਜੀ, ਪ੍ਰਧਾਨ ਸਾਹਿਬ, ਸ੍ਰੀ ਗੁਰੂ ਰਵਿਦਾਸ ਕਮੇਟੀ ਜ਼ਿਲ੍ਹਾ ਸੰਗਰੂਰ, ਤੇ ਉਹਨਾਂ ਦੇ ਨਾਲ ਹੀ ਨਵਜੋਤ ਸਿੰਘ ਜੀ, ਸਹਾਇਕ ਪ੍ਰਧਾਨ ਸਾਹਿਬ, ਅਤੇ ਉਹਨਾਂ ਦੇ ਨਾਲ ਹੀ ਦੇਸੀ ਫੌਜੀ ਜੀ ਰੇਤਗੜ੍ਹ, ਅਤੇ ਉਹਨਾਂ ਦੇ ਨਾਲ ਹੀ ਸਾਡੇ ਭਰਾ ਅਤੇ ਧੰਨਵਾਦ ਹੀ ਕਰਦੇ ਆ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਪੂਰਾ ਗਾਹ ਪਾਇਆ ਹੋਇਆ, ਕਹਿੰਦੇ ਸਾਡੇ ਮਾਣਯੋਗ ਬੰਤ ਪ੍ਰਧਾਨ ਜੀ, ਜਿਨ੍ਹਾਂ ਦੀਆਂ ਰੀਲਾਂ ਕੱਟ ਕੱਟ ਕੇ ਮੇਰੇ ਖਿਆਲ 'ਚ ਪੂਰੇ ਵਰਲਡ ਦੇ ਵਿੱਚ ਫੇਮਸ ਹੋ ਚੁੱਕੇ ਆ, ਉਹ ਵੀ ਸਾਡੇ ਵਿਚਕਾਰ ਪੁੱਜੇ ਆ। ਤੇ ਉਹਨਾਂ ਦੇ ਨਾਲ ਹੀ
ਉਹ ਪਹੁੰਚ ਗਿਆ ਮੁੰਡਿਆ।
ਬਾਈ ਭੂਰਾ ਜੇ ਸਾਡਾ ਪਿਆਰਾ ਜਿਹਾ ਵੀਰ, ਉਹਨਾਂ ਨੂੰ ਵੀ ਲੋਕ ਬਹੁਤ ਪਿਆਰ ਕਰਦੇ ਆ, ਤੋ ਇਹਨਾਂ ਦੀ ਵੀ ਕਮੇਟੀ, ਉਹ ਵੀ ਸਾਡੇ ਵਿਚਕਾਰ ਪੁੱਜੇ ਆ। ਸਾਡੇ ਮਨੀ ਸੇਰੋਂ ਜੀ, ਉਹ ਵੀ ਸਾਡੇ ਵਿਚਕਾਰ ਪੁੱਜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਮਨੀ ਨਮੋਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਪੂਰੇ ਕਲੱਬ ਦੇ ਮੈਂਬਰਾਂ ਦੇ ਵੱਲੋਂ, ਪ੍ਰਧਾਨ ਸਾਹਿਬ ਦੇ ਵੱਲੋਂ। ਜੀ ਆਇਆਂ ਨੂੰ, ਮੋਸਟ welcome ਜੀ।
ਤੇ ਧੰਨਵਾਦ ਕਰਦੇ ਹਾਂ ਸ੍ਰੀ ਗੁਰੂ ਰਵਿਦਾਸ ਕਲੱਬ ਝਨੇੜੀ, ਪ੍ਰਧਾਨ ਜਗਦੇਵ ਸਿੰਘ, ਉਹ ਵੀ ਸਾਡੇ ਵਿੱਚ ਪਹੁੰਚੇ ਆ ਜੀ, ਕੈਸ਼ੀਅਰ।